ਪੰਜਾਬ ਦੇ ਵਿੱਚ ਲਗਾਤਾਰ ਜੋ ਬਿਮਾਰੀ ਆਪਣੇ ਪੈਰ ਪਸਾਰਦੀ ਜਾ ਰਹੀ ਹੈ। ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਜੋ ਚਿਕਨਗੁਨੀਆ ਜਾਂ ਫਿਰ ਡੇਂਗੂ ਆ, ਇਸ ਬਿਮਾਰੀ ਦੇ ਨਾਲ ਹਰ ਘਰ ਦੇ ਵਿੱਚ ਕੋਈ ਨਾ ਕੋਈ ਵਿਅਕਤੀ ਪੀੜਤ ਆ ਤੇ ਬਿਮਾਰ ਪਿਆ। ਇਸ ਬਿਮਾਰੀ ਨੂੰ ਠੱਲ ਪਾਉਣ ਦੇ ਲਈ ਜਪਹਰ ਵੈਲਫੇਅਰ ਸੁਸਾਇਟੀ ਦੇ ਵੱਲੋਂ ਚੇਅਰਮੈਨ ਮਿੰਕੂ ਜਵੰਦਾ ਦੀ ਅਗਵਾਈ ਦੇ ਵਿੱਚ ਪਿੰਡ-ਪਿੰਡ, ਸ਼ਹਿਰ-ਸ਼ਹਿਰ ਜਾ ਕੇ, ਮੁਹੱਲਾ-ਮੁਹੱਲਾ ਉਹਨਾਂ ਦੀ ਟੀਮ ਖੜੀ ਆ, ਜੋ ਫੋਗਿੰਗ ਮਸ਼ੀਨ ਦੇ ਨਾਲ ਵਾਰਡ ਬਾਈ ਵਾਰਡ, ਮਹੱਲੇ ਬਾਈ ਮਹੱਲੇ ਫੋਗਿੰਗ ਕਰ ਰਹੀ ਆ। ਅੱਜ ਵਾਰਡ ਨੰਬਰ 18 ਸੰਤ ਨਗਰ ਵਿਖੇ ਪਹੁੰਚੀ ਆ, ਜਿੱਥੇ ਮਹੱਲਾ ਨਿਵਾਸੀਆਂ ਦੀ ਮੰਗ ਸੀ ਕਿ ਇੱਧਰ ਵੀ ਫੋਗਿੰਗ ਕੀਤੀ ਜਾਏ। ਕਈ ਵਾਰ ਕਮੇਟੀ ਦੇ ਵਿੱਚ ਵੀ ਆਖਿਆ, ਪਰ ਕੋਈ ਹੱਲ ਨਾ ਹੋਇਆ। ਆਖਿਰਕਾਰ ਜਪਹਰ ਵੈਲਫੇਅਰ ਸੁਸਾਇਟੀ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਟੀਮ ਭੇਜ ਦਿੱਤੀ। ਸਾਡੇ ਨਾਲ ਮਹੱਲਾ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਂਦੇ ਆ। ਕੀ ਨਾਮ ਹੈ ਸਰ?
ਮਹਿੰਦਰ ਜੀ।
ਮਹਿੰਦਰ ਜੀ, ਕਿਸ ਤਰ੍ਹਾਂ ਵੇਖਦੇ ਹੋ ਇਸ ਉਪਰਾਲੇ ਨੂੰ, ਕਿਉਂਕਿ ਲਗਾਤਾਰ ਜੋ ਬਿਮਾਰੀ ਆ ਪੈਰ ਪਸਾਰਦੀ ਜਾ ਰਹੀ ਹੈ?
ਦੇਖੋ, ਇਹ ਤਾਂ ਸਭ ਨੂੰ ਹੀ ਪਤਾ ਹੈ ਵੀ ਇਹ ਜਿਹੜੀ ਬਿਮਾਰੀ ਹੈ 2-3 ਮਹੀਨਿਆਂ ਤੋਂ ਚੱਲ ਰਹੀ ਹੈ ਕਿ ਬਹੁਤ ਛੋਟੇ ਬੱਚੇ, ਬਜ਼ੁਰਗ, ਚਾਹੇ ਉਹ 40 ਸਾਲ ਦਾ ਹੈ, ਚਾਹੇ 15 ਸਾਲ ਦਾ ਹੈ, ਚਾਹੇ 10 ਸਾਲ ਦਾ ਹੈ, ਹਰੇਕ ਨੂੰ ਇਹ ਬਿਮਾਰੀ ਦੀ ਪ੍ਰੋਬਲਮ ਹੋ ਰਹੀ ਹੈ। ਅਗਰ ਇੱਕ ਵਾਰੀ ਵੀ ਇੱਕ ਘਰ ਦੇ ਵਿੱਚ ਕਿਸੇ ਨੂੰ ਹੋ ਜਾਂਦੀ ਹੈ, ਉਹਦੇ ਤੋਂ ਅੱਗੇ ਦੀ ਅੱਗੇ 2, 3, 4 ਮੈਂਬਰ ਜਿੰਨੇ ਵੀ ਨੇ ਘਰ ਦੇ, ਤਕਰੀਬਨ ਸਾਰਿਆਂ ਨੂੰ ਹੋ ਰਹੀ ਹੈ। ਠੀਕ ਹੈ, ਤੇ ਉਹਦਾ ਸੋਲੂਸ਼ਨ ਕੋਈ ਨਹੀਂ ਹੋ ਰਿਹਾ। ਮੈਡੀਸਨ ਨੇ ਲੋਕਾਂ ਨੂੰ ਲਿਆ ਰਹੇ ਨੇ, ਹਸਪੀਟਲ ਜਾ ਰਹੇ ਨੇ, ਡ੍ਰਿਪਾਂ ਲਵਾ ਰਹੇ ਨੇ, ਦਵਾਈਆਂ ਲੈ ਰਹੇ ਨੇ, ਉਹ ਵੀ ਕੰਮ ਨਹੀਂ ਕਰ ਰਹੀਆਂ ਲੋਕਾਂ ਨੂੰ। 2-3 ਦਿਨ ਬੁਖਾਰ ਚੜਦਾ, ਬੁਖਾਰ ਉਤਰ ਜਾਂਦਾ, ਉਸ ਤੋਂ ਬਾਅਦ ਲੋਕਾਂ ਦੇ ਕਿਸੇ ਦੇ ਗੋਡੇ ਦੁਖ ਰਹੇ ਹੈ, ਕਿਸੇ ਦੇ ਪੈਰ ਦੁਖ ਰਹੇ ਨੇ, ਕਿਸੇ ਵੀ ਤਰ੍ਹਾਂ ਕੋਈ ਤੁਰ ਵੀ ਨਹੀਂ ਸਕ ਰਿਹਾ। ਤੇ ਦਵਾਈਆਂ ਲੈ ਕੇ ਲੋਕ ਚਲੋ ਜਿਸ ਤਰ੍ਹਾਂ ਵੀ ਸੋਲੂਸ਼ਨ ਉਹਨਾਂ ਨੂੰ ਬਣ ਰਿਹਾ, ਚੱਲ ਰਿਹਾ ਹੈ। ਤੇ ਇਹਦੇ ਲਈ ਮੱਛਰ ਦੀ ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈ ਵੀ ਇਹਦੀ ਦਿੱਕਤ, ਇਹਦੇ ਵਜ੍ਹਾ ਨਾਲ ਹੀ ਇਹ ਸਾਰਾ ਕੁਝ ਹੋ ਰਿਹਾ ਹੈ। ਤੇ ਟੈਸਟ ਵੀ ਲੋਕਾਂ ਦੇ ਤਕਰੀਬਨ ਡੇਂਗੂ ਦੇ ਜਾਂ ਚਿਕਨਗੁਨੀਆ ਦੇ ਕਈ ਲੋਕਾਂ ਦੇ ਪੋਜ਼ਿਟਿਵ ਵੀ ਆ ਰਹੇ ਨੇ। ਤੇ ਇਸ ਦੇ ਬਾਵਜੂਦ ਵੀ ਇਹਨਾਂ ਨੇ, ਕਮੇਟੀ ਨੇ ਜਾਂ ਕਿਸੇ ਪ੍ਰਸ਼ਾਸਨ ਨੇ ਇਹਦੇ ਉੱਤੇ ਕੋਈ ਧਿਆਨ ਨਹੀਂ ਦਿੱਤਾ ਹੈਗਾ। ਨਾ ਹੀ ਕੋਈ ਮੈਡੀਕਲ ਟੀਮ ਜਿਹੜੀ ਹੈ ਕਿਸੇ ਵੀ ਜਗ੍ਹਾ ਤੇ ਕੋਈ ਕੈਂਪ ਲਾ ਰਹੀ ਹੈ ਜਾਂ ਵੀ ਕੋਈ ਆ ਰਿਹਾ ਜਾ ਰਿਹਾ ਹੈ। ਕੀ ਕਹਿਣਾ, ਮਹੀਨੇ 'ਚ ਇੱਕ ਅੱਧਾ ਕੋਈ ਕੈਂਪ ਲਾਤਾ, ਉਹ ਵੀ ਫਾਰਮੈਲਿਟੀ ਤੌਰ ਦੇ ਉੱਤੇ ਲੱਗ ਰਿਹਾ ਹੈਗਾ। ਠੀਕ ਹੈ, ਉਸ ਤੋਂ ਬਾਵਜੂਦ ਫਿਰ ਆਪਾਂ ਇੱਕ ਫੋਗਿੰਗ ਲਈ ਇਹਨਾਂ ਨੂੰ ਕਮੇਟੀ ਨੂੰ ਰਿਕੁਐਸਟ ਕੀਤੀ, ਜਿਹਦੇ 'ਚ ਇਹਨਾਂ ਨੇ ਕੋਈ ਵੀ ਇਹਦਾ ਹੱਲ ਨਹੀਂ ਕੱਢਿਆ ਹੈਗਾ। ਤੇ ਉਸ ਤੋਂ ਬਾਅਦ ਜਿਹੜੀ ਟੀਮ ਹੈ, ਆਪਾਂ ਦੇਖ ਹੀ ਰਹੇ ਹਾਂ, ਸਾਰਿਆਂ ਨੂੰ ਦਿਖਾ ਰਹੇ ਹਾਂ ਵੀ ਜਿਹੜੀ ਜਪਹਰ ਟੀਮ ਵੈਲਫੇਅਰ ਸੁਸਾਇਟੀ ਹੈ, ਇਹਨਾਂ ਨੂੰ ਇੱਕ ਰਿਕੁਐਸਟ ਕੀਤੀ ਗਈ। ਉਸ ਤੋਂ ਬਾਅਦ ਇਹਨਾਂ ਨੇ ਜਿਹੜੀ ਇਹ ਫੋਗਿੰਗ 18 ਨੰਬਰ ਵਾਰਡ ਸੰਤ ਨਗਰ ਦੇ ਵਿੱਚ ਕੀਤੀ। ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਸਾਰਿਆਂ ਦਾ, ਸਾਰੀ ਟੀਮ ਦਾ ਤੇ ਮਿੰਕੂ ਜਵੰਦਾ ਜੀ ਦਾ ਤੇ ਹਰਜੀਤ ਸਿੱਧੂ ਜੀ ਦਾ ਵੀ ਨਾਲ ਨਾਲ, ਕਿਉਂਕਿ ਜਿਨ੍ਹਾਂ ਨੇ ਇਹ ਸਾਰਾ ਉਪਰਾਲਾ ਪੂਰਾ ਕੀਤਾ ਤੇ ਉਹਦੇ ਨਾਲ ਨਾਲ ਸਾਰੇ ਵਾਰਡ ਤੇ ਸਾਰੇ ਮਹੱਲੇ ਵੱਲੋਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਇਹਨਾਂ ਦਾ ਸਾਰਿਆਂ ਦਾ।
ਜੀ ਬਿਲਕੁਲ, ਇਹ ਸੀ ਮਹਿੰਦਰ ਗਰੋਵਰ, ਜਿਨ੍ਹਾਂ ਨੇ ਆਖਿਆ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਬਿਮਾਰੀ ਦੇ ਨਾਲ ਲੋਕ ਪੀੜਤ ਨੇ, ਪਰ ਸੰਤ ਨਗਰ ਮਹਿਲਾ ਰੋਡ ਵਾਰਡ ਨੰਬਰ 18 ਦੇ ਵਿੱਚ ਕਾਫੀ ਘਰਾਂ ਦੇ ਵਿੱਚ ਜੋ ਲੋਕ ਨੇ ਉਹ ਬਿਮਾਰ ਨਜ਼ਰ ਆਉਂਦੇ ਨੇ। ਗੱਲ ਕਰ ਲੈਣੇ, ਸਾਡੇ ਨਾਲ ਆਗੂ ਖੜੇ ਨੇ। ਕੀ ਨਾਮ ਹੈ ਸਰ?
ਕਾਦਰ ਖਾਨ ਜੀ ਮੇਰਾ ਨਾਂ, ਤੇ ਅਸੀਂ ਜਪਹਰ ਵੈਲਫੇਅਰ ਸੋਸਾਇਟੀ ਟੀਮ ਵੱਲੋਂ ਤੇ ਡਾਕਟਰ ਮਿੰਕੂ ਜਵੰਦਾ ਜੀ ਦੀ ਅਗਵਾਈ ਵਿੱਚ ਅਸੀਂ ਪਿੰਡੋਂ ਪਿੰਡੀ ਔਰ ਸ਼ਹਿਰ 'ਚ ਫੋਗ ਡਰਿਲ ਕਰ ਰਹੇ ਹਾਂ, ਜਿਹਦੇ ਨਾਲ ਕੀ ਹੈ ਚਲੋ ਵੀ ਕੁਝ ਰਾਹਤ ਮਿਲੂਗੀ, ਮੱਛਰ ਵਗੈਰਾ ਜਿਵੇਂ ਆ ਕਿ ਉਹ ਮਰੂਗਾ, ਕਿਉਂਕਿ ਮੱਛਰ ਲੜਨ ਨਾਲ ਹੀ ਡੇਂਗੂ ਦੀ ਬਿਮਾਰੀ ਜ਼ਿਆਦਾ ਪੈਦਾ ਹੋ ਰਹੀ ਆ ਤੇ ਲੋਕ ਬਿਮਾਰ ਹੋ ਰਹੇ ਨੇ। ਤੇ ਮਿੰਕੂ ਜਵੰਦਾ ਜੀ ਦੀ ਅਗਵਾਈ ਵਿੱਚ ਅਸੀਂ ਪਿੰਡੋਂ ਪਿੰਡੀ ਸ਼ਹਿਰ 'ਚ ਕੰਮ ਕਰ ਰਹੇ ਹਾਂ ਤੇ ਲੰਬੇ ਸਮੇਂ ਤੋਂ ਇੱਕ ਮਿੰਕੂ ਜਵੰਦਾ ਜੀ ਸਮਾਜ ਸੇਵੀ ਤੌਰ ਤੇ ਬਹੁਤ ਲੰਬੇ ਸਮੇਂ ਤੋਂ ਸ਼ਹਿਰ ਔਰ ਵਾਰਡਾਂ ਦੇ ਵਿੱਚ ਜੋ ਵੀ ਕਿਸੇ ਤਰ੍ਹਾਂ ਦੀ ਜ਼ਰੂਰਤ ਆ, ਕਿਸੇ ਵੀ ਤਰ੍ਹਾਂ ਦੀ, ਜਿਵੇਂ ਕਿਸੇ ਗਰੀਬ ਦਾ ਘਰ ਪਵਾਇਆ ਪਹਿਲਾਂ ਉਹਨਾਂ ਨੇ, ਕਿਉਂਕਿ ਉਹਨਾਂ ਦੇ ਛੋਟੇ ਛੋਟੇ ਬੱਚੇ ਤੇ ਤਾਂ ਉਹ ਨਹੀਂ ਦੇਖ ਸਕੇ, ਤਾਂ ਉਹਨਾਂ ਨੂੰ ਛੱਤ ਬਣਾ ਕੇ ਤੇ ਮਿੰਕੂ ਜਵੰਦਾ ਜੀ ਨੇ ਜਿਵੇਂ ਉਹ ਹਰ ਇੱਕ ਬਲਕਿ ਸਮਾਜ ਵਿੱਚ ਜਿੰਨਾ ਉਹਨਾਂ ਤੋਂ ਹੁੰਦਾ ਉਹ ਵੱਧ ਚੜ੍ਹ ਕਰਦੇ ਨੇ। ਤਾਂ ਅਸੀਂ ਧੰਨਵਾਦ ਕਰਦੇ ਹਾਂ ਮਿੰਕੂ ਜਵੰਦਾ ਜੀ ਦਾ ਔਰ ਨਾਲ ਬਾਈ ਹਰਜੀਤ ਪੱਤਰਕਾਰ ਜੀ ਦਾ, ਜਿਨ੍ਹਾਂ ਨੇ ਇਹ ਉਪਰਾਲੇ ਨੂੰ ਅੱਗੇ ਵਧਣ ਵਾਸਤੇ ਔਰ ਲੋਕਾਂ ਦਾ ਸਹਿਯੋਗ ਸਾਨੂੰ ਬਹੁਤ ਮਿਲਦਾ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਜਿੰਨਾ ਕਰ ਸਕੀਏ ਵੱਧ ਤੋਂ ਵੱਧ ਕਰਦੇ ਹਾਂ।
ਤੇ ਜੇਕਰ ਗੱਲ ਕੀਤੀ ਜਾਵੇ ਤਾਂ ਕਿਸ ਤਰ੍ਹਾਂ ਮਨ ਦੇ ਵਿੱਚ ਕਿਸ ਤਰ੍ਹਾਂ ਆਇਆ? ਕਿਉਂਕਿ ਅਸੀਂ ਵੇਖਿਆ ਕਿ ਸਮਾਜ ਸੇਵਾ ਕਰ ਰਹੇ ਸੀ ਮਿੰਕੂ ਜਵੰਦਾ ਜੀ, ਪਰ ਕਿਸ ਤਰ੍ਹਾਂ ਆਇਆ ਕਿ ਯਾਰ ਬਿਮਾਰੀ ਫੈਲ ਰਹੀ ਹੈ, ਕਿਉਂ ਨਾ ਫੌਗਿੰਗ ਮਸ਼ੀਨਾਂ ਲੈ
ਕਿਉਂਕਿ ਇਹਦੇ ਨਾਲ ਕਿ ਨਾ ਬਲਕਿ ਸ਼ਹਿਰ ਦੇ ਜਿਵੇਂ ਪਿੰਡਾਂ ਦੇ ਲੋਕ ਮਿੰਕੂ ਜਵੰਦਾ ਜੀ ਕੋਲ ਆਏ, ਉਹਨਾਂ ਨੇ ਕਿਹਾ ਮਿੰਕੂ ਜਵੰਦਾ ਜੀ ਨੂੰ ਵੀ ਜੀ ਸਾਡੇ ਬਿਮਾਰੀ ਕਰਕੇ, ਮੱਛਰ ਦੀ, ਡੇਂਗੂ ਕਰਕੇ ਬਹੁਤ ਲੋਕ ਮਰੀਜ਼ ਹੋ ਰਹੇ ਨੇ। ਚਲੋ ਜਿੰਨਾ ਉਹ ਬਲਕਿ ਆਪਣੇ ਇਹਦੇ ਵਿੱਚ ਸ਼ਹਿਰ 'ਚ ਰਹਿਣ ਦੇ ਤੇ ਬਲਕਿ ਮੌਜੂਦਾ ਸਰਕਾਰ ਦੇ ਵਿੱਚ ਉਹ ਜੋ ਸਰਕਾਰ ਲੈਵਲ ਤੇ ਜੋ ਕੰਮ ਉਹ ਵੀ ਕਰ ਰਹੇ ਨੇ ਔਰ ਉਹ ਆਪਣੇ ਵੱਲੋਂ ਵੀ ਬਹੁਤ ਐਫਰਟ ਕਰ ਰਹੇ ਨੇ, ਕਿਉਂਕਿ ਮੌਜੂਦਾ ਸਰਕਾਰ ਦੇ ਵਿੱਚ ਜ਼ੋਰ ਲਾ ਰਹੇ ਨੇ ਆਪਦੇ ਆਪ ਨੂੰ ਤੇ ਵਧੀਆ ਕੰਮ ਕਰ ਰਹੇ ਨੇ। ਤੇ ਤਾਂ ਕਰਕੇ ਮਿੰਕੂ ਜਵੰਦਾ ਜੀ ਨੇ ਜੋ ਹੋਣਾ ਚਾਹੀਦਾ ਉਹ ਕਰ ਰਹੇ ਨੇ। ਤਾਂ ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਉਹਨਾਂ ਨਾਲ ਜੁੜੋ ਤੇ ਉਹ ਇੱਕ ਬਹੁਤ ਵਧੀਆ ਸਮਾਜ ਸੇਵਕ ਲੰਬੇ ਸਮੇਂ ਤੋਂ ਕਰ ਰਹੇ ਨੇ ਤੇ ਲੋਕਾਂ ਦੀ ਡਿਮਾਂਡ ਸੀ ਕਿ ਵੀ ਚਲੋ ਸਾਡੇ ਫੋਗ ਡਰਿਲ ਕੀਤੀ ਜਾਵੇ, ਤਾਂ ਮਿੰਕੂ ਜਵੰਦਾ ਜੀ ਨੇ ਆਪਦੀ ਟੀਮ ਨੂੰ ਕਿਹਾ ਤਾਂ ਉਹਨਾਂ ਦੀ ਟੀਮ ਨੇ ਉਸ ਉਪਰਾਲੇ ਨੂੰ ਸ਼ੁਰੂ ਕਰਤਾ ਤੇ ਅਸੀਂ ਲਗਾਤਾਰ 5-7 ਦਿਨਾਂ ਤੋਂ ਚੱਲੇ ਹੋਏ ਹਾਂ ਤੇ ਕਰ ਰਹੇ ਹਾਂ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਲਗਾਤਾਰ ਮਿੰਕੂ ਜਵੰਦਾ ਦੀ ਜੋ ਟੀਮ ਆ, ਜਪਹਰ ਵੈਲਫੇਅਰ ਸੋਸਾਇਟੀ ਦੇ ਜ਼ਰੀਏ ਲਗਾਤਾਰ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਇਹੋ ਜਿਹੇ ਕਾਰਜ ਕੀਤੇ ਜਾ ਰਹੇ ਨੇ। ਵੀਰ ਨਾਲ ਵੀ ਗੱਲ ਕਰ ਰਹੇ ਹਾਂ, ਹੁਣ ਤੱਕ ਕਿੰਨੇ ਪਿੰਡਾਂ ਤੇ ਕਿੰਨੇ ਵਾਰਡ ਕਰ ਚੁੱਕੇ ਹੋ?
ਹੁਣ ਤੱਕ ਅਸੀਂ ਪੰਜ ਤੋਂ ਸੱਤ ਪਿੰਡ ਕਰ ਚੁੱਕੇ ਹਾਂ ਜੀ ਤੇ ਤਿੰਨ ਤੋਂ ਚਾਰ ਵਾਰਡਾਂ ਕਰ ਚੁੱਕੇ ਹਾਂ।
ਤਿੰਨ ਤੋਂ ਚਾਰ। ਬਾਪੂ ਜੀ ਖੜੇ ਨੇ, ਗੱਲ ਕਰ ਲੈਂਦੇ ਆ। ਕੀ ਨਾਮ ਆ?
ਬਲਵੀਰ ਆ ਜੀ।
ਬਲਵੀਰ ਜੀ, ਕਿਸ ਤਰ੍ਹਾਂ ਦੇਖਦੇ ਹੋ ਇਸ ਉਪਰਾਲੇ ਨੂੰ? ਸਰਕਾਰ ਨਹੀਂ ਕਰ ਰਹੀ, ਜੋ ਇੱਕ ਸਮਾਜ ਸੇਵੀ ਆ ਉਸ ਦੇ ਵੱਲੋਂ ਮੱਛਰ ਮਾਰਨ ਦੀ ਜੋ ਦਵਾ ਹੁੰਦੀ ਆ ਉਹ ਛਿੜਕਾਓ ਕੀਤਾ ਜਾ ਰਿਹਾ।
ਇਹ ਤਾਂ ਵਧੀਆ ਜੇ ਛਿੜਕਿਆ ਜਾਵੇ।
ਹੈ। ਮੱਛਰ ਬਹੁਤ ਹੋ ਰਿਹਾ ਅਤੇ ਵਾਈਆਂ ਤੇ ਬਾਹਰ ਆ ਜਾਂਦਾ। ਇਹਦਾ ਛਿੜਕਿਆ ਤੋਂ ਵਧੀਆ।
ਵਧੀਆ ਕੰਮ ਆ।
ਬਹੁਤ ਵਧੀਆ ਕੰਮ ਆ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਬਹੁਤ ਵਧੀਆ ਕੰਮ ਆ। ਜੋ ਮੁਹੱਲੇ ਦੇ ਹੋਰ ਵਸਨੀਕ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਆਓ ਛਿੜਕਿਓ ਮਾੜਾ ਜਿਹਾ। ਮੁਹੱਲਾ ਵਾਸੀਆਂ ਨਾਲ ਗੱਲ ਕਰ ਲੈਂਦੇ, ਸਾਡੇ ਨਾਲ ਮੌਜੂਦ ਨੇ। ਕੀ ਨਾਮ ਹੈ ਜੀ?
ਕਿਰਨਜੀਤ ਕੌਰ ਜੀ।
ਕਿਰਨ, ਕਿਸ ਤਰ੍ਹਾਂ ਦੇਖਦੇ ਹੋ ਅੱਜ ਫੋਗਿੰਗ ਕੀਤੀ ਜਾ ਰਹੀ ਆ, ਮਿੰਕੂ ਜਵੰਦਾ ਦੀ ਟੀਮ ਦੇ ਵੱਲੋਂ ਫੋਗਿੰਗ ਕੀਤੀ ਜਾ ਰਹੀ ਹੈ, ਕਿਸ ਤਰ੍ਹਾਂ ਦੇ?
ਬਹੁਤ ਵਧੀਆ।
ਕੀ ਨਾਮ ਹੈ ਜੀ?
ਹਰਪਾਲ ਕੌਰ।
ਹਰਪਾਲ ਜੀ, ਕਿਸ ਤਰ੍ਹਾਂ ਵੇਖਦੇ ਹੋ ਅੱਜ ਜੋ ਸਰਕਾਰਾਂ ਦਾ ਕੰਮ ਆ, ਕਮੇਟੀ ਦਾ ਕੰਮ ਆ, ਉਹ ਮਿੰਕੂ ਜਵੰਦਾ ਵੱਲੋਂ ਕੀਤਾ ਜਾ ਰਿਹਾ?
ਬਹੁਤ ਵਧੀਆ ਕਰ ਰਹੇ ਨੇ, ਬਹੁਤ ਵਧੀਆ। ਮਤਲਬ ਜਿਵੇਂ ਮੱਛਰ ਬੁਖਾਰ ਬਖੂਰ ਚੜਦਾ ਲੋਕਾਂ ਨੂੰ, ਉਹਦੇ ਤੋਂ ਮਾੜੀ ਮੋਟੀ ਰਾਹਤ ਮਿਲੂਗੀ। ਬਹੁਤ ਵਧੀਆ ਕੰਮ ਕਰ ਰਹੇ ਨੇ ਮਿੰਕੂ ਜਵੰਦਾ ਜੀ ਤੇ ਬਹੁਤ ਸਾਰੀ ਟੀਮ ਵੀ ਬਹੁਤ ਵਧੀਆ ਕੰਮ ਕਰ ਰਹੀ ਹੈ ਇਹਨਾਂ ਦੀ।
ਜੇਕਰ ਗੱਲ ਕੀਤੀ ਹੈ, ਡਾਕਟਰ ਵੀ ਕਹਿੰਦੇ ਨੇ ਕਿ ਜੋ ਚਿਕਨ ਗੁਨੀਆ ਦੀ ਬਿਮਾਰੀ ਹੈ ਜਾਂ ਫਿਰ ਡੇਂਗੂ ਆ, ਮੱਛਰ ਦੇ ਕਾਰਨ ਹੋ ਰਿਹਾ, ਕਿਉਂਕਿ ਮਹੱਲਾ ਨਿਵਾਸੀ ਕਹਿੰਦੇ ਨੇ ਅਸੀਂ ਕਈ ਵਾਰ ਕਮੇਟੀ ਨੂੰ ਲਿਖ ਕੇ ਦੇ ਚੁੱਕੇ ਹਾਂ, ਪਰ ਕਮੇਟੀ ਵਾਲੇ ਨਹੀਂ ਆਏ, ਮਿੰਕੂ ਜਵੰਦਾ ਦੀ ਟੀਮ ਆ ਗਈ।
ਹਾਂ, ਗੱਲ ਬਿਲਕੁਲ ਸਹੀ ਹੈ ਇਹਨਾਂ ਦੀ। ਕਮੇਟੀ ਵੱਲੋਂ ਕੋਈ ਇਹਨਾਂ ਦਾ ਮਤਲਬ ਉਹ ਨਹੀਂ, ਉੱਤਾ ਨਹੀਂ ਚੱਕਦੇ ਹੈਗੇ। ਮਿੰਕੂ ਜਵੰਦਾ ਜੀ ਕਰ ਰਹੇ ਨੇ ਸਾਰਾ ਕੁਝ। ਉਹਨਾਂ ਨੂੰ ਐ ਵੀ ਸਾਲ ਜਿਹੜੇ ਮਹੱਲਾ ਨਿਵਾਸੀ ਨੇ ਉਹ ਤੰਗ ਨਾ ਹੋਣ, ਪਰੇਸ਼ਾਨ ਨਾ ਹੋਣ, ਬਿਮਾਰੀ ਤੋਂ ਮਾੜੀ ਮੋਟੀ ਰਹਿਤ ਮਿਲਦੀ ਹੈ। ਬਾਕੀ ਇਹਨਾਂ ਦੀ ਟੀਮ ਨੂੰ ਤੇ ਮਿੰਕੂ ਜਵੰਦਾ ਨੂੰ ਬਹੁਤ ਧੰਨਵਾਦ ਉਹਨਾਂ ਦਾ।
ਜੀ ਬਿਲਕੁਲ, ਮਿੰਕੂ ਜਵੰਦਾ ਦਾ ਧੰਨਵਾਦ ਕਰਦੇ ਨੇ। ਕਹਿੰਦੇ ਨੇ ਕਿ ਜੋ ਕੰਮ ਨਗਰ ਕੌਂਸਲ ਸੰਗਰੂਰ ਦਾ, ਉਹ ਸਮਾਜ ਸੇਵੀ ਕਰ ਰਹੇ ਨੇ। ਕੈਮਰਾਮੈਨ ਜਤਿੰਦਰਪਾਲ ਲੋਟੇ ਦੇ ਨਾਲ ਹਰਜੀਤ ਸਿੰਘ ਸਿੱਧੂ, GDS news Sangrur.